ਸੌਂ ਗਏ ਜੇ ਮੰਮੀ?
ਆਹ ਸੁੱਤੀ।
ਅੱਛਾ, ਉਹ ਵੇਖ ਲਓ ਜੋਤੀ ਦੀਦੀ ਅਜੇ ਵੀ ਨਹੀਂ ਆਈ ਉਧਰੋਂ।
ਆ ਵੇਖ, ਆਹ ਵੇਖ ਤੂੰ ਨਹਾ ਧੋ ਵੀ ਲਿਆ ਵਾ ਤੇ ਤਿਆਰ ਵੀ ਹੋ ਗਈ ਆ ਤੇ ਉਹ ਅਜੇ ਤੱਕ ਨਹੀਂ ਗਈ।
ਕਿੰਨਾ ਟਾਈਮ ਹੋ ਗਿਆ ਉਹਨੂੰ ਗਈ ਨੂੰ। ਗਈ ਨਹੀਂ, ਆਈ ਨਹੀਂ ਵਾਪਸ ਭੌਂ ਕੇ।
ਅਜੇ ਤੱਕ ਆਹੋ ਅਜੇ ਤੱਕ ਆਈ ਨੀ ਗੀ ਹੈਗੀ।
ਗਈ ਤੇ ਬੜੇ ਚਿਰਾਂ ਦੀ ਆ।
ਤੇ ਜਦੋਂ ਉਹਨੇ ਝਾੜ ਕਰਵਾ ਕੇ ਹੀ ਆਉਣਾ ਵਾ, ਜਿਉਂ ਜਾਂਦੀ ਉੱਥੇ ਬਹਿ ਜਾਂਦੀ ਆ, ਗੱਲਾਂ ਹੀ ਨੀ ਉਹਦੀਆਂ ਮੁੱਕਦੀਆਂ ਹੈਗੀਆਂ। ਤੇ
ਜੇ ਮੈਂ ਗੱਲ ਵੱਧ ਘੱਟ ਕਹਿੰਨੀ ਆ ਨਾ, ਫਿਰ ਤੁਹਾਨੂੰ ਚੰਗੀਆਂ ਲੱਗਦਾ। ਤੁਸੀਂ ਮੰਮੀ ਸਿਆਣੇ ਜੇ, ਇੰਨੀ ਉਮਰ ਹੰਢਾਈ ਆ, ਤੁਹਾਨੂੰ ਪਤਾ ਨਾ ਕਿ ਕਿਸੇ ਦੇ ਉੱਪਰ ਇੰਨਾ ਚੜ੍ਹਨਾ ਚੰਗਾ ਵਾ?
ਹੂੰ
ਬੇਸ਼ੱਕ ਉਹ ਸਾਡੇ ਆਪਣੇ ਆ, ਆਪਣੇ ਨਾਲ ਵੀ ਹਿਸਾਬ ਦੇ ਰਹਿਣਾ ਚਾਹੀਦਾ ਵਾ।
ਹੂੰ
ਕੱਲ ਨੂੰ ਅਗਲੇ ਝਾੜ ਕੇ ਸੁੱਟਣਗੇ ਤੇ ਫਿਰ ਚੰਗੀ ਰਹੂਗੀ ਬੇਇੱਜ਼ਤੀ ਕਰਵਾ ਕੇ?
ਉਹ ਤੇ ਰਹਿੰਦੀ ਉੱਥੇ ਆ ਤੇ ਘੜੀ ਮੁੜੀ ਉੱਥੇ ਹੀ, ਜਿੱਦਾਂ ਗੱਲਾਂ ਉਹਨਾਂ ਕੀਤੀਆਂ ਫਿਰ ਪਤਾ ਲੱਗ ਜੂਗਾ ਨਾ।
ਆਹ ਤੇ ਲੋਕਾਂ ਨੂੰ ਵੀ ਛੇਤੀ ਛੇਤੀ ਗੱਲਾਂ ਕਰਨੀਆਂ ਕਿ ਆਦਮੀ ਇਹਨਾਂ ਦੇ ਬਾਹਰ ਨੇ ਤੇ ਤੁਰੀਆਂ ਫਿਰਦੀਆਂ, ਕਦੀ ਆਉਣ ਤੇ ਮੂੰਹ ਚੁੱਕ ਕੇ ਤੇ ਕਦੀ ਆਉਣ।
ਆਹ ਬਹਿੰਦੀ ਘਰ ਤਾਂ ਫਿਕਰ ਹੀ ਕੋਈ ਨੀ ਗਾ ਹੈਗਾ ਤੇ ਵੀ ਮੈਂ ਮਗਰ ਵੀ ਜਾਣਾ ਵਾ।
ਸਿਆਣੇ ਕਹਿੰਦੇ ਹੁੰਦੇ ਨਾ ਕਿਸੇ ਦੇ ਉੱਪਰ ਨਹੀਂ ਬਹੁਤਾ ਚੜ੍ਹਨਾ ਚਾਹੀਦਾ, ਫਿਰ ਅਗਲੇ ਲਾਹ ਕੇ ਸੁੱਟਦੇ ਨੇ ਤੇ ਫਿਰ ਅਸੀਂ ਉਹ ਗੱਲ ਸ਼ਰਮ ਫੀਲ ਕਰਦੇ ਆ।
ਫਿਰ ਚੰਗੀ ਰਹੂਗੀ ਨਾ।
ਤੈਨੂੰ ਸਮਝਾਵੇ ਕੌਣ ਇਹਨੂੰ? ਜੇ ਮੈਂ ਕਹਿੰਨੀ ਆ ਤੇ ਫਿਰ ਅੱਗੇ ਮੇਰੇ ਸਿਰ ਦੇ ਵਾਲਾਂ ਨੂੰ ਪੈਂਦੀ ਆ। ਜਾਣਾ ਵਾ ਬੇਸ਼ੱਕ ਤੂੰ, ਅਸੀਂ ਇਹ ਨਹੀਂ ਕਹਿੰਦੇ ਕਿ ਨਾ ਜਾ, ਪਰ ਕੋਈ ਤਰੀਕਾ ਹੁੰਦਾ ਵਾ ਜਾਣ ਦਾ।
ਆ ਬੰਦਾ ਹਿਸਾਬ ਨਾਲ ਜਾਵੇ, ਕੋਈ ਕੰਮ ਹੋਵੇ ਤੇ ਬੰਦਾ ਜਾਵੇ, ਤੇ ਐਵੇਂ ਜਾ ਕੇ ਤੇ ਉੱਥੇ ਬੈਠੇ ਰਹਿਣਾ।
ਉਹ ਤੇ ਜਦੋਂ ਵੇਖੋ ਉੱਧਰ ਹੀ ਚੱਲ ਜਾਂਦੀ ਹੈ।
ਗੱਲਾਂ ਹੀ ਨੀ ਮੁੱਕਦੀਆਂ ਹੈਗੀਆਂ।
ਕੰਮ ਦਾ ਇਹਨੂੰ ਚੇਤਾ ਹੀ ਭੁੱਲ ਜਾਂਦਾ, ਘਰ ਕੰਮ ਵੀ ਕਰਨ ਵਾਲਾ ਵਾ। ਹੁਣ ਬਹਾਨਾ ਲੱਭ ਕੇ ਬਹਿ ਗਈ ਹੈ ਕਿ ਮੈਂ ਬਿਮਾਰ ਵਾਂ। ਇਹ ਤੁਹਾਡੇ ਸਾਹਮਣੇ ਤੇ ਕੀ ਪਖੰਡ ਕਰਨ ਦੀ, ਡਿੱਗਦੀ ਫਿਰਨ ਦੀ ਚੱਕਰ ਖਾ ਖਾ ਕੇ।
ਆਹੋ ਘਰ ਵੀ ਆਖਣ ਡਈ ਮੈਨੂੰ ਚੱਕਰ ਜੇ ਆਉਣ ਡਏ ਆ, ਤੇ ਹੁਣ ਉਹਦੇ ਚੱਕਰ ਹਟ ਗਏ ਆ।
ਜਦੋਂ ਉੱਧਰ ਜਾਣਾ ਸੀਗਾ ਤਾਂ ਉਦੋਂ ਚੱਕਰ ਹਟ ਗਏ ਸੀ ਇਹਦੇ।
ਕੋਈ ਸਮਝ ਨਹੀਂ ਲੱਗਦੀ ਹੈਗੀ ਉਹਦੀ।
ਤੁਸੀਂ ਉਹਨੂੰ ਸਮਝਾਓ ਕੁਝ, ਉਹਦੇ ਖਾਨੇ ਵਿੱਚ ਪਾਓ ਗੱਲ ਕਿ ਜਾਣਾ ਵਾ ਕੋਈ ਗੱਲ ਨੀ ਤੇ ਜਾ ਜੀ ਸਦਕੇ, ਅਸੀਂ ਤੈਨੂੰ ਰੋਕਦੇ ਨਹੀਂ ਕਿ ਤੂੰ ਨਾ ਜਾ, ਪਰ ਨਾ ਕਿਸੇ ਲਿਮਿਟ ਨਾਲ ਜਾ ਉੱਧਰ।
ਮੈਂ ਬਥੇਰਾ ਸਮਝਾਉਂਦੀ, ਉਹ ਨੀ ਮੇਰੇ ਆਖੇ ਲੱਗਦੀ। ਆਹ ਨਹੀਂ ਹਟਦੀ, ਬਥੇਰਾ ਮੈਂ ਸਮਝਾ ਸਮਝਾ ਵੇਖ ਲਿਆ ਵਾ।
ਤੁਹਾਨੂੰ ਪਤਾ ਨਾ ਫਿਰ ਤਾਈ ਨੂੰ ਬੋਲਣ ਲੱਗੇ ਵੇਖਣਾ ਨਹੀਂ ਹੈਗਾ ਕੁਝ ਵੀ। ਜੇ ਤਾਈ ਨੇ ਬੇਇੱਜ਼ਤੀ ਕੀਤੀ ਨਾ ਇਹਦੀ, ਫਿਰ ਇਹਨੂੰ ਠੰਡ ਪੈਣੀ ਆ, ਓਨਾ ਚਿਰ ਨਹੀਂ ਇਹਨੂੰ ਕੁਝ ਵੀ ਹੋਣਾ।
ਉਹਨੇ ਫੇਰ ਝਾੜ ਜਿੱਦਾਂ ਕਰਵਾਈ ਉਦੋਂ ਹੀ ਆਓ ਹਟੂਗੀ, ਉਤਰਾਂ ਨਹੀਂ ਹਟਣਾ ਹੈਗਾ।
ਆਪੇ ਫਿਰ ਸ਼ਰਮਿੰਦੇ ਤਰ੍ਹਾਂ ਬਹਿ ਜਾਊਗੀ ਨਾ, ਫਿਰ ਰੋਜ਼ ਜਾਂਦੀ ਹੈ, ਫਿਰ ਜਾਣਾ ਆਉਣਾ ਵੀ ਬੰਦ ਹੋ ਜਾਊਗਾ।
ਇਹ ਘਰ ਬੈਠੀ ਰਿਹਾ ਕਰੂਗੀ।
ਜਦੋਂ ਹੀ ਇੱਕਦਮ ਬੰਦੇ ਨੇ ਜਾਣਾ ਆਉਣਾ ਬੰਦ ਕਰ ਦੇਣਾ ਵਾ, ਇਸ ਤੋਂ ਬਿਹਤਰ ਆ ਹਿਸਾਬ ਦੇ ਨਾਲ ਹੀ ਜਾਈਏ।
ਹੂੰ
ਬੇਇੱਜ਼ਤੀ ਤਾਂ ਨਾ ਕਰਵਾਈਏ ਕਿਸੇ ਕੋਲ, ਐਵੇਂ ਗੱਲਾਂ ਸੁਣਨੀਆਂ ਜਾ ਕੇ ਵਾਧੂ।
ਅੱਛਾ
ਅਗਲਾ ਤਾਇਆ ਸੋਚਦਾ ਹੋਊਗਾ ਮੇਰੀ ਕੁੜੀ ਵਿਆਹੀ ਗਈ, ਹਰ ਕੀ ਪਤਾ ਖਾਣ ਪਾਣ ਵਾਸਤੇ ਨਹੀਂ ਆਉਂਦੀ।
ਇਹੋ ਗੱਲ ਆ ਉਹ ਹੋਰ ਕਿਉਂ ਆਉਂਦੀ ਆ?
ਨਾ ਝਾਤੀਆਂ ਮਾਰਦੀ ਰਹਿੰਦੀ ਕਦੀ ਰਸੋਈ 'ਚ, ਕਦੇ ਕਿਸੇ ਚੀਜ਼ ਵੱਲ ਤੇ ਕਦੀ ਕਿਸੇ ਚੀਜ਼ ਵੱਲ। ਕੀ ਗੱਲ, ਸਾਡੇ ਘਰ ਕੁਛ ਨਹੀਂ ਹੈਗਾ?
ਆਹ ਸਭ ਕੁਝ ਪਰਮਾਤਮਾ ਨੇ ਦਿੱਤਾ ਸਾਨੂੰ।
ਨਾ ਜਦੋਂ ਰੋਟੀ ਪਾਣੀ ਦਾ ਟਾਈਮ ਹੁੰਦਾ ਉੱਧਰ ਜਾ ਕੇ ਬਹਿ ਜਾਂਦੀ ਹੈ।
ਕੰਮ ਤੋਂ ਡਰਦੀ ਨਿਕਲ ਜਾਂਦੀ ਆ ਵੀ ਆਪੇ ਜੋਤੀ ਕਰੂਗੀ।
ਤੇ ਜੇ ਮੈਂ ਰੋਟੀ ਵੱਲੋਂ ਕਹਿੰਦੀ ਹਾਂ ਤੇ ਕਹਿੰਦੀ ਮੈਂ ਖਾ ਆਈ ਆ ਉੱਥੇ, ਪਕਾ ਆਈ ਆ ਤੇ ਉੱਥੇ ਖਾ ਆਈ ਆ। ਕੋਈ ਹਾਲ ਨਹੀਂ ਆ ਸੱਚੀ ਜੋਤੀ ਦਾ।
ਦੱਸ ਇਹਨੂੰ ਹੁਣ ਮੱਤ ਕੌਣ ਦਵੇ? ਹੈਂ ਹਾਂ
ਹੁਣ ਤੁਸੀਂ ਜਾਓਗੇ ਕਿ ਮੈਂ ਜਾਵਾਂ? ਵੇਖ ਕੇ ਤੇ ਆਵਾਂ ਕੀ ਕਰਨ ਡਈ ਉੱਥੇ।
ਚੱਲ ਵੇਖ ਆ ਫਿਰ। ਹੈਂ
ਵੇਖ ਕੇ ਆਉਣੀ ਆ ਮੈਂ।
ਵੇਖ ਛੇਤੀ ਆ ਜੀ ਫਿਰ। ਹੈਂ ਤੂੰ ਨਾ ਤੇ ਬਹਿ ਜੀ।
ਮੈਂ ਆ ਗਈ ਸਮਝ, ਮੈਂ ਤੁਹਾਨੂੰ ਪਤਾ ਬਹਿੰਦੀ ਨਹੀਂ ਹੁੰਦੀ ਉੱਥੇ, ਮੈਂ ਸਿਰਫ ਗਈ ਤੇ ਵਾਪਸ ਆ ਗਈ ਭਾਵੇਂ ਉਸੇ ਵੇਲੇ ਆ ਗਈ ਮੈਂ ਹੁਣ।
ਆ ਛੇਤੀ ਆ ਜੀ ਮੇਰੀ ਧੀ। ਹੁਣ ਤਾਂ ਫਿਕਰ ਹੀ ਹੈ ਨੀ ਘਰ ਦਾ, ਤੇ ਜਿਉਂ ਜਾਂਦੀ ਉੱਥੇ ਜਾ ਕੇ ਡੇਰਾ ਹੀ ਲਾ ਲੈਂਦੀ ਆ। ਬੰਦਾ ਆਪਣਾ ਕੰਮ ਕਰਕੇ ਤੇ ਬੰਦਾ ਘਰ ਆ ਜਾਂਦਾ ਵਾ।
ਮੈਂ ਆਵਾਜ਼ ਨਹੀਂ ਮਗਰੋਂ ਮਾਰਨ ਡਈ। ਦੱਸ ਦੱਸ ਕੇ ਜਾਇਆ ਕਰੋ ਕਿੱਥੇ ਚੱਲੇ ਆ।
ਹਾਂ,
ਆਪਣੀ ਮਰਜ਼ੀ ਨਾਲ ਤੁਰ ਪੈਨੇ ਆ।
ਬਾਹਰ ਚੱਲਿਆ ਵਾਂ ਪਿੰਡ ਨੂੰ, ਮੈਨੂੰ ਕਦੇ ਜਾਣ ਵੀ ਨਹੀਂ ਦੇਣਾ।
ਘਰ ਦਾ ਸਿਆਪਾ ਨਿਬੇੜ ਲਿਆ ਕਰੋ ਤੇ ਫੇਰ ਜਾਇਆ ਕਰੋ ਕਿਸੇ ਪਾਸੇ।
ਕਿਉਂ, ਕੀ ਹੋਇਆ ਹੁਣ?
ਆ ਲੰਗੜੀ ਜਿਹੜੀ ਲਿਆਂਦੀ ਆ ਤੇ ਇੱਕ ਜਿਹੜੀ ਤੇਰੀ ਭੈਣ ਵਾ, ਇਹ ਦੋਵੇਂ ਨੀ ਮੈਨੂੰ ਜੀਣ ਦਿੰਦੀਆਂ।
ਆਂਦੀਆਂ ਕੀ ਆ ਤੈਨੂੰ ਹੁਣ?
ਬਹੁਤ ਲੜਦੀਆਂ ਵਾ। ਮੈਂ ਉਹਨੂੰ ਲక్ష్ਮੀ ਨੂੰ ਲੈ ਕੇ ਤੇ ਮਾਰ ਤੁਰਨ ਡਈ ਆ। ਇੱਕ ਬੰਨੇ Manjodh ਲਈ ਫਿਰਦਾ ਇਹਨੂੰ, ਅੱਜ ਲక్ష్ਮੀ ਨੂੰ ਲੈ ਕੇ ਤੁਰੀ ਫਿਰਦੀ ਆ। ਤੇ ਮੈਂ ਕਿਹਾ ਉਹਨੇ ਕੰਮ ਨੀ ਕਰਨਾ ਕੋਈ? ਆਂਦੀ ਮੈਂ ਤਾਂ ਪਟੋਕੀਆਂ ਖਾ ਖਾ ਕੇ ਜੰਮੀ, ਮੈਨੂੰ ਸਭ ਕੁਝ ਪਤਾ ਵਾ। ਤੇ ਉੱਤੋਂ ਉਹ ਆ ਗਈ ਤੇਰੀ ਭੈਣ। ਕਰ ਕਰ ਏਦਾਂ ਏਦਾਂ ਹੀ ਰੱਖ ਇਹਨਾਂ ਨੂੰ ਕਰਕੇ।
ਉਹ ਆਂਦੀ ਇੰਨੀ ਗੱਲ?
ਜਸਵੰਤ।
ਤੇ ਉਹਨੂੰ ਕੀ ਲੋੜ ਆ ਕਿ ਦੂਜੇ ਘਰ ਆਣ ਕੇ ਦਖਲਅੰਦਾਜ਼ੀ ਕਰਨ ਦੀ?
ਮੈਨੂੰ ਨੀ ਪਤਾ ਕੀ ਗੱਲ ਕਰਨੀ, ਜਾ ਕੇ ਗੱਲ ਕਰ ਲਾ।
ਇਹੋ ਜਿਹੀਆਂ ਘਰ ਚ ਪਵਾੜੇ ਪਾਉਂਦੇ, ਮੈਂ ਨਹੀਂ ਅਜੇ ਕਰਨੀ ਕਿਸੇ ਨੂੰ, ਮੈਨੂੰ ਜਾਣ ਦੇ ਛੇਤੀ ਆ। ਤੇ ਤੂੰ ਰਮਾਨ ਨਾਲ ਉੱਥੇ ਬਾਹਰ ਹੋ ਜਾ, ਉੱਥੇ ਉਹ ਉੱਥੇ ਬਹਿ ਜਾ ਅੰਮਾ ਥੱਲੇ।
ਹੁਣ ਜਿੰਨਾ ਚਿਰ ਤੱਕ ਤੁਸੀਂ ਆਏ ਨਾ, ਮੈਂ ਘਰ ਨਹੀਂ ਜਾਣਾ ਉਹਨਾਂ ਚਿਰ ਤੱਕ, ਮੈਂ ਉੱਥੇ ਬਹਿ ਜਾਨੀ।
ਆ ਨਾ ਜਾਵੀਂ, ਰਹਿਣ ਦੇ। ਹਾਂ, ਕਰਨ ਦੇ ਤੇ ਕਿੰਨਾ ਕੁ ਚਿਰ ਪ੍ਰਧਾਨਗੀ ਕਰੂਗੀ?
ਇਹਨਾਂ ਨੇ ਚੰਗਾ ਗੰਦ ਪਾਤਾ ਵਾ। ਹਟਦੀ ਨੀ ਗੀ ਉਹ ਬੋਲਣੋਂ ਤੇ।
ਜੇ ਤੂੰ ਸਾਰੇ ਕੰਮ ਕਰ, ਤੂੰ ਇੱਥੇ ਬੈਠੀ ਕਰਦੀ, ਉਹਨੂੰ ਕਹਿ ਜਾ।
ਹਾਂ ਹਾਏ ਜੋਤੀ ਦੀਦੀ, ਤੂੰ ਇੱਥੇ ਗਲੂਕੋਸ਼ ਲਵਾ ਲਿਆ ਵਾ, ਕੀ ਕਰ ਗੱਲ ਜਗ੍ਹਾ ਨਹੀਂ ਹੈਗੀ?
ਨੀ ਭੈਣ, ਮੈਂ ਇੱਥੇ ਆਈ ਇੱਧਰ ਤੇ ਮੈਨੂੰ ਚੱਕਰ ਜਿਹਾ ਆ ਗਿਆ ਤੇ ਡਾਕਟਰ ਲੰਘਣ ਡਿਆ, ਬੀਪੀ ਚੈੱਕ ਕੀਤਾ ਉਹਨੇ।
ਅੱਛਾ।
ਉਹ ਆਖਣ ਡਿਆ ਵੀ ਗਲੂਕੋਜ਼ ਲਾਉਣਾ ਪੈਣਾ ਟੀਕੇ ਪਾ ਕੇ। ਖਰੇ ਵਿਆਹ 'ਚ ਗਰਮੀ 'ਚ ਕੰਮ ਕੁਮ ਕਰਦੀ ਰਹੀ ਆ ਖਰੇ। ਜੋਤੀ, ਸਾਰੀਆਂ ਹੀ ਕਹਿੰਦੀਆਂ ਤੇਰਾ ਕਾਲਾ ਸੂਟ ਤੈਨੂੰ ਬੜਾ ਹੀ ਸੋਹਣਾ ਲੱਗਣ ਡਿਆ, ਲੱਗਦਾ ਨਜ਼ਰ ਹੀ ਲੱਗ ਗਈ ਮੈਨੂੰ।
ਆਹੋ, ਤੁਸੀਂ ਜ਼ਿਆਦਾ ਸੋਹਣੇ ਸੀ ਨਾ, ਤੁਹਾਨੂੰ ਨਜ਼ਰ ਲੱਗ ਗਈ ਆ।
ਨਹੀਂ, ਸੋਹਣੇ ਦੀ ਨੀ ਗੱਲ, ਸੂਟ ਸੋਹਣਾ, ਮੈਂ ਕਦੋਂ ਕਿਹਾ ਮੈਂ ਇੰਨੀ ਸੋਹਣੀ ਆ?
ਜੇ ਤੁਸੀਂ ਜੋਤੀ ਦੀਦੀ ਇੱਥੇ ਗਲੂਕੋਸ਼ ਲਵਾਉਣਾ ਸੀ ਨਾ, ਕਮ ਸੇ ਕਮ ਮੈਨੂੰ ਸੁਨਾ ਹੀ ਭੇਜ ਦਿੰਦੇ ਕਿ ਮੈਂ ਇੱਥੇ ਗਲੂਕੋਸ਼ ਲੱਗੀ ਆ ਲਵਾਉਣ।
ਤੇ ਸਾਹ ਹੱਥ ਮੈਂ ਸੁਣਾ ਤਾਂ ਕੱਲਿਆ ਦੇ ਕੇ ਨਹੀਂ ਗਿਆ। ਮੈਂ ਤਾਂ ਆਪ ਡੀਕਣ ਡਈ, ਤਾਇਆ ਜੀ ਬੰਬੀ ਤੇ ਗਏ ਤੇ ਮੈਂ ਕਿਹਾ ਕੋਈ ਨਾ ਕੋਈ ਆ ਜਾਂਦਾ। ਸਾਹਿਬ ਆਂਦਾ ਭਾਬੀ ਨਾਲੇ ਇੱਥੇ ਧਿਆਨ ਰਹੂ ਘਰ ਦਾ, ਨਾਲੇ ਗਲੂਕੋਜ਼ ਵਾਲਾ। ਉਹਦੇ ਵਿਚਾਰੇ ਦੇ ਪੈਰ ਸੱਟ ਲੱਗੀ, ਚੱਪਲ ਪਾ ਕੇ ਕੁੜੀ ਕੋ ਚਲ ਗਿਆ ਓਦਾਂ ਹੀ।
ਜੋਤੀ ਦੀਦੀ ਜੇ ਸੁਨਾ ਭੇਜਣ ਹੀ ਲੱਗੇ ਸੀ ਨਾ ਤੇ ਚੰਗੀ ਤਰ੍ਹਾਂ ਸੁਨਾ ਭੇਜਦੇ ਆ ਸਾਹਿਬ। ਤੇ ਉਹ ਪਤਾ ਕੀ ਕਹਿੰਦਾ ਸੀਗਾ? ਕਹਿੰਦਾ ਜੋਤੀ ਭਾਬੀ ਨਾ ਤੈਨੂੰ ਸੱਦਣ ਡਈ ਆ ਤੇ ਘਰ ਚੱਲ ਜਾਓ। ਤੇ ਮੈਂ ਉੱਥੇ ਨਹਾਉਣ ਧੋਣ ਡੈ ਪਈ, ਸਾਰਾ ਕੰਮ ਕਾਰ ਕਰਕੇ ਤੇ ਫਿਰ ਮੈਂ ਆਈ ਆ ਫ੍ਰੀ ਹੋ ਕੇ।
ਨਹੀਂ, ਮੈਂ ਆ ਹੀ ਜਾਣਾ ਹੁਣ, ਮੇਰੇ ਕੋ ਉੱਠਿਆ ਨਾ, ਹੁਣ ਸੂਈ ਤੇ ਲੱਗੀ, ਹੁਣ ਮੈਂ ਕਿੱਦਾਂ ਏਦਾਂ ਆ ਜਾਂਦੀ?
ਆਹੋ, ਹੁਣ ਤੇ ਪੂਰਾ ਲੱਗੂਗਾ ਤੇ ਫੇਰ ਹੀ ਘਰ ਆਓਗੇ।
ਨਹੀਂ, ਪੂਰਾ ਕੀ, ਇੱਕ ਸ਼ੀਸ਼ੀ ਆ ਜੇ ਰੱਖੀ ਇਹ ਵੀ ਲੱਗਣੀ ਆ।
ਪਰ ਜੋਤੀ ਦੀ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਜਦੋਂ ਦੀ Manpreet ਦਾ ਵਿਆਹ ਹੋ ਗਿਆ ਨਾ, ਤੁਸੀਂ ਇੱਥੋਂ ਨਿਕਲਦੇ ਨਹੀਂ ਹੈਗੇ। ਤੇ ਇੰਨਾ ਕਿਸੇ ਦੇ ਘਰ ਵੜਨਾ ਚੰਗੀ ਗੱਲ ਨਹੀਂ ਹੁੰਦੀ। ਤੁਸੀਂ ਤਾਂ ਘਰ ਦਾ ਲੱਗਦਾ ਕਬਜ਼ਾ ਹੀ ਕਰਨ ਤੇ ਬਹਿ ਗਏ ਉਹਨਾਂ ਦੇ ਤੇ।
ਨਹੀਂ, ਮੈਂ ਘਰ ਦਾ ਕਾਹਦਾ ਕਬਜ਼ਾ ਕਰਨਾ? ਥੋੜਾ ਬਹੁਤਾ ਕੰਮ ਜੇ ਕਰਾ ਦਿੰਨੀ ਤੇ ਤੈਨੂੰ ਚੰਗੀ ਨਹੀਂ ਲੱਗਦੀ?
ਜੋਤੀ ਦੀ, ਗੱਲ ਨਾ ਕੰਮ ਦੀ ਨਹੀਂ ਹੁੰਦੀ, ਗੱਲਾਂ ਬੜੀਆਂ ਹੁੰਦੀਆਂ ਨੇ ਸੋਚਣ ਵਾਲੀਆਂ। ਆਂਢ ਗੁਆਂਢ ਕੀ ਕਹਿਣਗੇ?
ਕੋਈ ਕੁਛ ਨਹੀਂ ਕਹਿੰਦਾ, ਕਹਿਣ ਦੇ ਜੋ ਆਪਣੇ ਆਪਣੇ ਦੇ ਲਾਗੇ ਲੱਗਣਾ, ਬਗਾਨਿਆਂ ਲੱਗਣਾ ਵਾ।
ਤੇ ਮੈਂ ਕਦੋਂ ਕਹਿੰਦੀ ਕਿ ਬਹਾਨੇ ਦੇ ਲਾਗੇ ਲੱਗਣਾ ਵਾ, ਪਰ ਕੋਈ ਤਰੀਕਾ ਹੁੰਦਾ ਵਾ।
ਵੀ ਡਾਕਟਰ ਨੇ ਕਿਹਾ ਸੀ ਹੁਣ ਗਲੂਕੋਜ਼ ਲੱਗਾ ਘੱਟ ਬੋਲ, ਤੂੰ ਤਾਂ ਮੈਨੂੰ ਓਨਾ ਹੀ ਜ਼ਿਆਦਾ ਖਵਾਇਆ ਵਾ।
ਮੈਂ ਖਪਾਇਆ ਵਾ? ਤੁਹਾਡੀ ਤਾਂ ਉਹ ਮੂੰਹ ਤੋਂ ਲੱਗਣ ਹੀ ਨਹੀਂ ਡਿਆ ਕਿ ਤੁਸੀਂ ਠੀਕ ਜੇ ਕਿ ਨਹੀਂ ਠੀਕ। ਤੁਸੀਂ ਚੰਗੇ ਭਲੇ ਲੱਗਣ ਡੇ ਜੇ।
ਨਾ ਹੁਣ ਗਲੂਕੋਜ਼ ਲਵਾ ਕੇ ਹੱਸ ਹੱਸ ਤੇ ਤੈਨੂੰ ਦੱਸਾਂ ਵੀ ਮੈਂ ਠੀਕ ਆ ਪੂਰੀ ਤਰ੍ਹਾਂ।
ਆਹੋ, ਉਹ ਤੇ ਮੈਨੂੰ ਪਤਾ ਹੀ ਆ, ਪਰ ਇੱਕ ਗੱਲ ਯਾਦ ਰੱਖਿਓ, ਤੁਸੀਂ ਇਹਨਾਂ ਨੇ ਤੇ ਘਰ ਆਉਂਦੇ ਨਾ ਤੇ ਵੇਖਿਓ ਸਹੀ, ਤੁਸੀਂ ਸਾਡੀ ਵੀ ਨਾਲ ਬਦਨਾਮੀ ਕਰਾ ਕੇ ਤੇ ਫੇਰ ਹੀ ਪਿੱਛੇ ਹੋਵੋਗੇ।
ਉਹ ਚੱਜ ਦੀ ਗੱਲ ਕਰ ਜੋਤੀ, ਚੱਜ ਦੀ ਗੱਲ ਕਰਿਆ ਕਰ।
ਆਹੋ। ਗੱਲ ਮੈਂ ਸੱਚੀ ਕਰਨ ਡਈ ਆ, ਚੱਜ ਦੀ ਕਿਹੜੀ ਗੱਲ ਆ? ਆਪਣੇ ਘਰ ਨਹੀਂ ਗਲੂਕੋਸ਼ ਲੱਗ ਗਿਆ ਤੁਹਾਡੇ ਕੋਲੋਂ, ਤੁਸੀਂ ਇੱਥੇ ਲਵਾਉਣਾ ਸੀਗਾ।
ਉਹ ਆ ਜਾਣੀ ਆ ਕੇ ਗਲੂਕੋਜ਼ ਨੇ ਕਿਹੜਾ ਮੈਂ ਉੱਥੇ ਕੰਮ ਕਰ ਲੈਣਾ ਜਿਹੜਾ ਇੱਥੇ ਪਿਆ ਮੇਰੇ ਕੋਲ ਬੈੱਡ ਤੇ ਕੰਮ ਨਹੀਂ ਹੋਣ ਡਿਆ ਹੋਣਾ।
ਤੁਸੀਂ ਸਾਹਿਬ ਨੂੰ ਇੰਨੀ ਗੱਲ ਕਹਿ ਸਕਦੇ ਸੀ ਨਾ ਕਿ ਸਾਹਿਬ ਆਪਣੇ ਘਰ ਨੂੰ ਜਿੰਦੇ ਮਾਰ ਕੇ ਚੱਲ ਜਾ।
ਉਹਨੇ ਜਾਣਾ ਹੈ ਕੁੜੀ ਕੋ, ਉਹ ਛੇਤੀ ਚ ਕਾਹਲੀ ਚ ਚਲ ਗਿਆ ਉਹ ਤਾਂ ਕਹਿੰਦਾ ਆਂਦਾ ਭਾਬੀ ਨਾਲ ਧਿਆਨ ਰਹੂ, ਡੈਡੀ ਤੇ ਬੰਬੀ ਤੇ ਗਏ ਆ।
ਹਾਏ, ਹੁਣ ਵੀ ਡੀਕ ਕਿੰਨਾ ਕਿੰਨਾ ਟਾਈਮ ਡੀਕ ਤੇ ਫਿਰ ਮੈਂ ਇੱਧਰ ਆਈ ਆ।
ਜਾ ਜੋਤੀ, ਮੇਰਾ ਦਿਮਾਗ ਨਾ ਚਟ ਕਰ। ਮੈਂ ਤਾਂ ਅੱਗੇ ਮੈਂ ਤੈਨੂੰ ਸੁਣਾ ਘੱਲਿਆ ਵੀ ਕੋਈ ਮੇਰੀ ਹਮਦਰਦੀ ਕਰੂ, ਤੂੰ ਤਾਂ ਉੱਤੋਂ ਲੜਨ ਆ ਗਈ ਮੇਰੇ ਨਾਲ।
ਹਮਦਰਦੀ ਤੁਹਾਡੇ ਨਾਲ ਬਰਾਬਰ ਹੀ ਪੂਰੀ ਆ, ਪਰ ਨਾ ਤੁਸੀਂ ਹੈ ਨਹੀਂ ਸਮਝਦੇ। ਤੁਹਾਨੂੰ ਮੈਂ ਸਮਝਾਉਣ ਡਈ ਆ, ਤੁਸੀਂ ਮੰਨਦੇ ਨਹੀਂ ਹੈਗੇ ਮੇਰੀ ਗੱਲ।
ਆਹ ਮੰਨਦੇ ਨੇ। ਜਾ ਮੰਮੀ, ਜਾ ਮੰਮੀ ਸੱਦਣ ਡੇ ਹੋਣੇ ਤੈਨੂੰ।
ਹੁਣ ਅੱਜ ਇੱਥੇ ਰਹਿਣਾ ਕਿ ਜਾਂ ਆਪਣੇ ਘਰ ਜਾਣਾ ਵਾ? ਆਪਣੇ ਘਰ ਜਾਣਾ ਕਿ ਅੱਜ ਇੱਥੇ ਰਹਿਣਾ?
ਨਹੀਂ, ਮੈਂ ਚਾਰ ਰਾਤਾਂ ਰਹਿਣੀਆਂ, ਜਾ ਤੂੰ ਕੰਮ ਕਰ ਆਪਣਾ।
ਤੂੰ ਚਾਰ ਛੱਡ ਕੇ ਮਹੀਨਾ ਰਹਿ ਇੱਥੇ।
ਹਾਂ।
ਰੋਟੀ ਪਾਣੀ ਫਿਰ ਅੱਜ ਇੱਧਰੋਂ ਹੀ ਆ ਨਾ, ਮੈਂ ਨਾ ਨਾ ਬਣਾਵਾਂ ਤੁਹਾਡੀ।
ਮੈਂ ਰੋਟੀ ਖਾਣੀ ਨਹੀਂ, ਮੈਂ ਗਲੂਕੋਜ਼ ਦੇ ਆਸਰੇ ਰਹਿ ਪੈਣਾ।
ਪਤਾ ਇਹਨੂੰ ਖਾਣੀ ਨਹੀਂ ਭਲਾ, ਜਿੱਥੇ ਚਾਰ ਖਾਣੀਆਂ ਉੱਥੇ ਛੇ ਖਾਣੀਆਂ। ਵੇਖੀ ਹੁਣ ਹੁਣ ਵਾਹ ਭੁੱਖ ਭੁੱਖ ਲੱਗੂਗੀ ਨਾਲੇ। ਆ ਜਿਓ ਹੁਣ ਛੇਤੀ।
ਨਹੀਂ ਆ ਜਾਣੀ, ਆ ਜਾਣੀ ਭੈਣਾ, ਗਲੂਕੋਜ਼ ਤਾਂ ਮੁੱਕ ਲੈਂਦੇ ਹੁਣ ਕਿ ਏਦਾਂ ਹੀ ਫੜ ਕੇ ਬੋਤਲ ਆ ਜਾ ਘਰ।
ਲਿਆਓ, ਮੈਂ ਤਾਂ ਨਾਲ ਲੈ ਜਾਨੀ, ਇਦਾਂ ਜਿੰਦੇ ਲਾ ਦਈਏ ਉਹਦੇ ਘਰ।
ਆ ਜਾਨੀ ਮੈਂ ਹੁਣ, ਮੈਂ ਗਲੀ 'ਚ ਦੱਸਾਂ ਵੀ ਮੈਨੂੰ ਗਲੂਕੋਜ਼ ਲੱਗਾ।
ਹਾਏ ਹਾਏ, ਤੇਰੇ ਕੋ ਰੱਬ ਹੀ ਫਨਾ ਸੱਚੀ ਤੇਰੇ ਕੋਲ।
ਆਹ ਤੇਰੇ ਤੋਂ ਨਹੀਂ ਰੱਬ ਆਪਣਾ। ਅਹੇ ਡੰਗਰਾਂ ਨੂੰ ਰੋਟੀਆਂ ਸੁੱਟਣੀਆਂ, ਕੋਮਾ ਨੂੰ ਦੱਸਣ ਚਲ ਗਈ ਡੰਗਰਾਂ ਨੂੰ ਪਾਉਣੀ। ਮੈਨੂੰ ਲੱਗਦਾ ਉਹ ਬਈ ਤੇ ਬਈ ਸਬਜ਼ੀ ਤੱਤੀ ਕਰਕੇ ਮੈਨੂੰ ਵੀ ਦੇ ਗਈ, ਜਿਹੜਾ ਬਿਮਾਰ ਕੀਤਾ ਇਹਨੇ ਮੈਨੂੰ। ਧਰਨ ਕੋਲੋਂ ਕੰਮ ਚੋਰ ਤਾਂ ਇੰਨੀ ਹੈ ਨਾ। ਐ ਮੰਮੀ ਚੰਗੀ ਹੈ ਜੇ ਸਬਜ਼ੀ, ਇਹਨੇ ਤਾਂ ਮੈਨੂੰ ਲਿਆ, ਆਪ ਤਾਂ ਚੰਗੀ ਭਲੀ ਭੱਜੀ ਫਿਰਦੀ ਘੋੜੇ ਵਾਂਗੂ। ਆਹ।
ਮਾਸੀ ਜੀ ਇੱਥੇ ਆ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ ਕੀ ਹਾਲ ਜੀ?
ਹਾਂ, ਅਸੀਂ ਵੀ ਠੀਕ ਠਾਕ। ਹੋਰ ਭੈਣ ਜੀ ਹੁਣ ਠੀਕ ਠਾਕ ਸਾਰੇ?
ਸਭ ਠੀਕ ਠਾਕ। ਹੋਰ ਕਿੱਥੇ ਮੰਨਾ?
ਅੰਦਰ ਹੀ ਆ।
ਠੀਕ, ਤੁਸੀਂ ਇੱਥੇ ਜੇ?
ਮੈਂ ਉਦਾਂ ਹੀ ਇੱਥੇ ਖਲੋਤੀ ਪੁੱਤ।
ਆ ਜਾਓ ਅੰਦਰ ਤੁਸੀਂ, ਇੱਥੇ ਗਰਮੀ 'ਚ ਖਲੋਤੇ।
ਕੋਈ ਨਹੀਂ, ਆਉਣੀ ਆ ਮੈਂ ਜਲ ਤੂੰ ਆਉਣੀ।
ਮਾਸੜ ਜੀ ਘਰੇ?
ਨਹੀਂ, ਉਹ ਬਾਹਰ ਨੂੰ ਗਏ ਜਰਾ, ਪਤਾ ਨਹੀਂ ਕਿੱਥੇ ਗਏ ਕੰਮ।
ਠੀਕ ਜੀ।
ਤੈਨੂੰ ਬੜਾ ਫਿਕਰ ਵਾ ਵੀ ਇੱਥੇ ਖਲੋਤੇ ਆ, ਇੰਨਾ ਨਹੀਂ ਪਤਾ ਵੀ ਤੇਰੀ ਭੈਣ ਦੀਆਂ ਹੀ ਕਰਤੂਤਾਂ ਸਾਰੀਆਂ ਲੰਗੜੀ ਦੀਆਂ, ਉਹਨੇ ਹੀ ਕੱਢ ਦਿੱਤਾ ਬਾਹਰ। ਤੁਹਾਡੀਆਂ ਤੇ ਚਾਲਾਂ ਜਿਹੜੀਆਂ ਹੋ ਗਈਆਂ ਮਨਜ਼ੂਰ ਰੱਬ ਨੂੰ। ਤੁਸੀਂ ਤੇ ਅਰਦਾਸਾਂ ਕਰਦੇ ਸੀ ਵੀ ਅਸੀਂ ਇੱਕ ਵਾਰ ਕਰੀਏ ਸਹੀ, ਕਰੀਏ ਸਹੀ, ਤੁਹਾਡੀਆਂ ਤੇ ਸੁਣੀਆਂ ਗਈਆਂ। ਜਿਹੜੇ ਅਸੀਂ ਆਸਾਂ ਲੈ ਕੇ ਬੈਠੇ ਹਾਂ, ਅਸੀਂ ਡੁੱਬ ਗਏ ਹਾਂ। ਮੈਨੂੰ ਤਾਂ ਹੁਣ ਕੱਢਤਾ ਲੰਗੜੀ ਨੇ ਘਰੋਂ ਬਾਹਰ। ਇੱਕ ਘਰ ਦਾ ਆੜੀ ਇੱਕ ਜਸਵੰਤ ਆ ਗਈ ਆ, ਇੱਕ ਇਹ ਆ, ਦੋ ਰਲ ਗਈਆਂ, ਤੀਜਾ ਇਹ ਆ ਗਿਆ। ਹੁਣ ਵਾਹਵਾ ਪਹਿਰਾ ਪਾਇਆ ਕਰਨਗੇ, ਨਾ ਪੈਰੀਂ ਜੁੱਤੀ ਤੇ ਨਾ ਕੁਛ, ਚੱਪਲਾਂ ਨਾਲ ਹੀ ਆ ਗਿਆ। ਇੰਨਾ ਨਹੀਂ ਪਤਾ ਲੱਗਾ ਭੈਣ ਦੇ ਘਰ ਚੱਲਿਆ ਵਾਂ ਤੇ ਨੰਗੇ ਪੈਰੀਂ ਚੱਲ ਜਾਣਾ, ਚੱਪਲਾਂ ਪਾ ਕੇ ਚੱਲ ਜਾਣਾ ਵਾ। ਪਰ ਇਹਨਾਂ ਦਾ ਕੀ ਆ, ਇਹਨਾਂ ਨੇ ਤੇ ਰੋਜ਼ ਆਇਆ ਕਰਨਾ ਵਾ, ਤੇ ਇੰਨਾ ਚਿਰ ਤੇ ਬੂਟ ਪਾਉਂਦੇ ਲਾਉਣਗੇ, ਓਨੇ ਚਿਰਾਂ ਤੇ ਚੱਪਲਾਂ ਪਾ ਕੇ ਭੱਜ ਆਇਆ ਕਰਨਾ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਕਿਤੇ।
ਤੂੰ ਟੈਨਸ਼ਨ ਨਾ ਲੈ ਕੇ ਗੱਲ ਦੀ। ਲੈ ਤੇਰਾ ਭਰਾ ਵੀ ਆ ਗਿਆ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ, ਸਤਿ ਸ਼੍ਰੀ
ਅੱਛਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪੈਰ ਤੇ ਕੀ ਹੋਇਆ ਵਾ?
ਇਹ ਸੱਟ ਲੱਗੀ ਹੈ।
ਕਿੱਦਾਂ? ਬਹਿ ਤੇ ਜਾ।
ਜ਼ਿਆਦਾ ਲੱਗੀ ਹੈ?
ਆ ਪੱਟੀ ਕਰਾਉਣ ਆਇਆ ਸੀ ਤੇ ਮੈਂ ਚੱਲ ਮਿਲ ਜਾਂਦਾ।
ਅੱਛਾ, ਠੋਕਰ ਲੱਗ ਕੇ ਮੇਰੀ ਯਾਦ ਆ ਗਈ ਨੀ ਤੈਨੂੰ?
ਆ ਮੈਂ ਵੀ ਗਾਲਾਂ ਕੱਢਣ ਡਿਆ, ਮੈਨੂੰ ਵੀ ਕੱਢ ਦੇਣੀ।
ਚਲੋ ਵਧੀਆ, ਕਿੰਨਾ ਵਧੀਆ ਲੱਗਾ ਸਾਹਿਬ ਆਇਆ ਤੇ।
ਤੇ ਹੋਰ ਯਾਰ ਤੂੰ ਖੁਸ਼ ਹੋ ਗਈ ਇੰਨੇ ਨਾਲ।
ਤੇ ਹੋਰ।
ਮੂੰਹ ਬਣਾਇਆ ਹੋਰ ਤਰ੍ਹਾਂ ਦਾ।
ਕਿੱਦਾਂ ਸਾਰੀਆਂ ਠੀਕ ਠਾਕ ਆ ਭਾਬੀਆਂ?
ਕੀ ਗੱਲ ਹੋਈ ਹੈ?
ਉਦਾਂ ਹੀ ਕਹਿੰਦੀ ਪਿੰਡ ਦੀ ਯਾਦ ਆਉਣ ਡਈ ਹੈ।
ਕੋਈ ਨਹੀਂ, ਆ ਜਾਓ ਕਿਸੇ ਦਿਨ।
ਆਹੋ ਆਉਂਦੇ ਆ।
ਨਹੀਂ ਆਉਂਦੇ ਕਿਸੇ ਦਿਨ। ਪਾਉਂਦੇ ਫੇਰਾ।
ਭਾਬੀਆਂ ਠੀਕ ਈ?
ਭਾਬੀ ਹੁਣੀ ਠੀਕ ਹੈ, ਠੀਕ ਹੀ, ਸਭ ਠੀਕ।
ਚਾਚੀ? ਡੈਡੀ?
ਸਭ ਠੀਕ ਹੈ।
ਡੈਡੀ ਯਾਦ ਕਰਦੇ ਮੈਨੂੰ?
ਆਹੋ, ਯਾਦ ਤੇ ਕਰਨਾ ਹੀ ਹੈ।
ਲక్ష్ਮੀ ਪਾਣੀ ਲੈ ਕੇ ਆ।
ਕਹਿੰਦੇ ਬਾਬਾ ਸ਼ਾਂਤੀ ਹੁਣ।
ਆਹਾਂ, ਵੇਖ ਲਾ। ਸੱਚੀ ਏਦਾਂ ਕਹਿੰਦੇ ਆ?
ਨਹੀਂ ਨਹੀਂ, ਮਜ਼ਾਕ ਕਰਨ ਡਿਆ। ਹੋਰ ਦਿਲ ਲੱਗਾ ਇੱਥੇ?
ਹਾਂ।
ਬਸ।
ਕੋਈ ਲక్ష్ਮੀ ਉਹ ਮਾਰ ਲਈ ਨਵਾਜ਼। ਕੀ ਕਰੋ ਗੱਲਾਂ ਪਤਾ ਹੁਣ ਚੁੱਪ ਹੋ ਗਈ ਆ। ਪਹਿਲਾਂ ਕਹਿੰਦੀ ਮੈਂ ਲੜਦੀ ਰਹਿੰਦੀ, ਇਦਾਂ ਕਰਦੀ ਇਦਾਂ ਕਰਦੀ।
ਤੇ ਹੋਰ ਲੜਾਈ ਹੁੰਦੀ ਸੀ ਬੜੀ।
ਹੁਣ ਪਰੌਣੇ ਨਾਲ ਲੜ ਆਪਣੇ ਨਾਲ ਤੇ।
ਨਹੀਂ ਅਸੀਂ ਨਹੀਂ ਲੜਦੇ ਭਰਾ।
ਹੁਣ ਮੈਨੂੰ ਲੱਗਦਾ ਸੱਸ ਨਾਲ ਲੜਨਾ ਪਿਆ ਕਰਨਾ।
ਨਹੀਂ ਨਹੀਂ, ਉਹਨਾਂ ਨਾਲ ਕਾਹਤੋਂ ਲੜਨਾ। ਉਹ ਬਾਅਦ ਧੁੱਪੇ ਮੈਂ ਤੇ ਕਿਹਾ ਆ ਜਾਓ ਅੰਦਰ, ਆ ਜਾਓ ਮੈਂ।
ਅੱਛਾ, ਬਾਹਰ ਹੀ?
ਹਾਂਜੀ।
ਉਹ ਡੇਢ ਕਿਆਰੀ ਚ ਕੰਮ ਕੁਮ ਕਰਨ।
ਹਾਂਜੀ, ਉੱਥੇ।
ਕੀ ਕਰੋ ਭੈਣ ਭਰਾ ਗੱਲਾਂ ਹੈਂ?
ਬਹਿ ਜਾਓ ਤੁਸੀਂ ਵੀ।
ਨਾ ਇੱਕ ਮਿੰਟ।
ਕਿੱਦਾਂ ਟੌਰ ਨਾ ਪਈ। ਗੇਟ ਬੰਦ ਕਰਦਾ। ਮੰਮੀ ਕਿੱਥੇ ਚੱਲੇ ਜੇ?
ਮੈਂ ਕੋਠੀ ਚੱਲੀ ਹਾਂ, ਉਦੋਂ ਮੈਂ ਫੇਰ ਮਾਰ ਕੇ ਆਉਣੀ ਕੋਠੀ ਵੱਲ।
ਤੁਸੀਂ ਕੋਠੀ ਤੇ ਚੱਲੇ ਆ ਨਾ, ਆਪਣੀ ਨੂੰਹ ਦੀਆਂ ਕਰਤੂਤਾਂ ਵੇਖ ਲਓ।
ਕੀ
ਉਧਰ ਜਾ ਕੇ ਗੁੱਲੂ ਲਵਾ ਕੇ ਤੇ ਲੰਮੇ ਪਈ ਟੌਰ ਨਾਲ।
ਹਾਏ, ਕੱਲੀ ਪਈ ਉੱਥੇ?
ਕੱਲੀ, ਨਾ ਤਾਇਆ ਘਰ ਤੇ ਨਾ ਸਾਹਬ ਘਰ ਆ। ਕੱਲੀ ਕੀ ਕਹਿੰਦੇ ਨੇ ਘਰ ਕੋਈ ਵੀ ਨੀ, ਕੱਲੀ ਪ੍ਰਧਾਨ ਬਣ ਕੇ ਬੈਠੀ ਉਹਨਾਂ ਦੇ ਘਰ।
ਹਾਏ, ਤੇ ਕੱਲ ਨੂੰ ਕੋਈ ਚੀਜ਼ ਉਹਨਾਂ ਦੀ ਉਧਰ ਉਧਰ ਹੋ ਗਈ ਤੇ ਇਹਨਾਂ ਤੇ ਇਹਦਾ ਨਾਂ ਲੱਗਣਾ ਵਾ।
ਹਾਂ ਹੈ ਮੰਮੀ, ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ? ਉਹਨੂੰ ਥੋੜੀ ਤਾਏ ਨੇ ਕੁਛ ਕਹਿਣਾ ਵਾ, ਨਹੁੰ ਵਾ।
ਹੁਣ
ਤਾਏ ਨੇ ਤੁਹਾਡੇ ਸਿਰ ਦੇ ਵਾਲਾਂ ਨੂੰ ਪੈਣਾ ਵਾ। ਰਿਸ਼ਤੇ ਬਾਰੇ ਕੀ ਕੁਛ ਕਰਦਾ ਸੀ ਤਾਇਆ?
ਆਹ ਭੱਜਾ ਹੀ ਆਉਂਦਾ ਸੀ ਇੱਧਰ।
ਹੋਰ ਕਿਸੇ ਨੂੰ ਕੁਝ ਨਹੀਂ ਸੀ ਕਹਿੰਦਾ, ਸਿਰਫ ਤੁਹਾਨੂੰ ਆਣ ਕੇ ਪੈਂਦਾ ਸੀ ਬਾਰ-ਬਾਰ।
ਆਹ ਮੇਰੇ ਦੁਆਲੇ ਹੁੰਦਾ ਸੀ ਕਿ ਕੜਮੀ ਦੀ।
ਆਹੋ, ਹੁਣ ਵੇਖ ਲਓ ਕਿੱਦਾਂ ਉਧਰ ਪਈ। ਜੇ ਮੈਂ ਕਿਹਾ ਜਾ ਕੇ ਤੇ ਫੇਰ ਬੋਲਣ ਲੱਗੀ ਨੇ, ਫੇਰ ਨੀ ਫੱਕਾ ਛੱਡਿਆ ਮੇਰਾ।
ਤੇ ਹੁਣ ਵੀ ਜਦੋਂ ਉਹ ਆ ਗਿਆ ਤੇ ਉਹਨੇ ਤਾਂ ਮੇਰੇ ਦੁਆਲੇ ਹੋਣਾ ਵਾ।
ਰੱਬ ਨਾ ਕਰੇ ਕੋਈ ਚੀਜ਼ ਗਾਂਹ ਪਿਛਾਂਹ ਹੋ ਜੇ। ਹੁਣ ਜਿੱਦਾਂ ਆਪ ਪਿਛਲੇ ਕਮਰੇ 'ਚ ਜਾ ਕੇ ਲੰਮੇ ਪਈ ਆ ਤੇ ਉਰਾਂ ਕਿਹੜਾ ਕੋਈ ਵੇਖਣ ਡਿਆ ਵਾ? ਤੇ ਕੋਈ ਨਿਆਣਾ ਨੂੰ ਨਾ ਚੀਜ਼ ਗਾਂਹ ਪਿਛਾਂਹ ਕਰ ਲੇ ਤੇ ਫਿਰ ਤਾਂ ਤੇ ਇਹੋ ਕਹਿਣਾ ਨਾ ਕਿ ਇਹੋ ਆਣ ਕੇ ਲੰਮੇ ਪਈ ਸੀ ਤੇ ਇਹੋ ਗਾਂਹ ਪਿਛਾਂਹ ਕਰਕੇ ਚੀਜ਼ ਤੇ ਲੈ ਗਈ ਆ।
ਆ ਤੇ ਇਹਦੇ ਨਾਂ ਲੱਗਣਾ ਵਾ, ਹੋਰ ਕਿਹਦਾ ਲਾਉਣਾ ਵਾ?
ਨਾ ਉਹਨੇ ਜਿਹਦਾ ਲਾਉਣਾ ਲਾਉਣਾ ਹੀ ਆ, ਪਤਾ ਹੀ ਆ। ਹੁਣ ਤੁਸੀਂ ਚੱਲੇ ਕੋਠੀ ਵੱਲ? ਚਲ ਆ ਜਾ, ਮੈਂ ਵੀ ਤੁਹਾਡੇ ਨਾਲ ਜਾਨੀ ਆ।
ਹਾਂ, ਮੈਂ ਕੋਠੀ ਮੈਂ ਚਲ ਆ ਜਾਓ ਫਿਰ।
ਉਹ ਕੁੰਡਾ ਮੈਂ ਮਾਰ ਹੀ ਆਵਾਂ, ਖਲੋ ਜਾ।
ਤੇ ਮਾਰਿਆ।
ਆਹੋ ਮੰਮੀ, ਸੱਚ ਤੁਹਾਨੂੰ ਮੈਂ ਗੱਲ ਦੱਸਣਾ ਭੁੱਲ ਹੀ ਗਈ। ਸਾਹਿਬ ਜਿਹੜਾ ਨਾ Manpreet ਦੇ ਕੋਲ ਗਿਆ ਵਾ।
Manpreet ਕੋਲ ਗਿਆ ਵਾ?
ਆਹੋ, ਉੱਥੇ ਗਿਆ ਵਾ। ਹੁਣ ਮੈਨੂੰ ਤਾਂ ਆਪ ਟੈਨਸ਼ਨ ਲੱਗੀ ਆ, ਪਤਾ ਨਹੀਂ ਉਹਦੀ ਸੱਸ ਕਿਹੜੇ ਮੂੰਹ ਬੋਲਦੀ ਤੇ ਕਿਹੜੇ ਨਹੀਂ ਮੂੰਹ ਬੋਲਦੀ।
ਕਿਤੇ Manpreet ਨੂੰ ਨਾ ਗੱਲਾਂ ਗੁੱਲਾਂ ਦੱਸ ਦਵੇ ਹੈ। ਤੇ ਉਹਦਾ ਤਾਂ ਸੁਭਾਅ ਹੀ ਅੱਗੇ ਉਹੋ ਜਿਹਾ ਵਾ ਤੇ ਉਹਨੇ ਤੇ ਆਪਣਾ
ਆਹੋ, ਇਹੋ ਮੈਨੂੰ ਲੱਗੀ। ਉਹ ਤੁਹਾਨੂੰ ਮੈਂ ਚਲੋ ਗੱਲਾਂ ਦੱਸਣੀ ਭੁੱਲ ਹੀ ਗਈ ਆ, ਹੁਣ ਚੇਤਾ ਆਈ ਦਿਮਾਗ 'ਚ ਗੇਟ ਨੂੰ ਲੋਕ ਲਾਉਂਦਿਆਂ।
ਤੇ ਉਹਨੇ ਤੇ ਆਪਣਾ ਬੰਦਾ ਵੀ ਮਗਰ ਲਾਇਆ ਸੀ।
ਤੇ ਜੇ ਸਾਹਿਬ ਨੂੰ Manpreet ਨੇ ਗੱਲ ਦੱਸਤੀ ਕਿ ਮਾਸੀ ਨੇ ਪਤਾ ਨਹੀਂ ਕਵਾਇਆ ਕਿ ਨਹੀਂ ਕਵਾਇਆ।
ਆਹ। ਹੂੰ।
ਪਹਿਲੀ ਗੱਲ ਤੇ ਮਾਸੀ ਜਿੱਦਾਂ ਦੀ ਹੈਗੀ, ਮੈਨੂੰ ਨਹੀਂ ਲੱਗਦਾ ਕਿ Manpreet ਨੂੰ ਮੂੰਹ ਲਾਇਆ ਹੋਊਗਾ।
ਹੂੰ। ਉਹ ਤਾਂ ਮੈਨੂੰ ਤੇ ਮੈਂ ਅੱਗੇ ਬਚਪਨ ਤੋਂ ਜਾਣਦੀ ਆ ਕਿਹੋ ਜਿਹੀ ਹੈਗੀ ਆ।
ਆਹੋ, ਸਾਡੇ ਨਾਲ ਜ਼ਿਆਦਾ ਤੁਹਾਨੂੰ ਪਤਾ ਵਾ ਮਾਸੀ ਦਾ ਕਿਵੇਂ ਦਾ ਵਾ ਹੈ ਦਾ ਸੁਭਾਅ ਤੇ ਕਿਵੇਂ ਦਾ ਨਹੀਂ ਹੈਗਾ।
ਆਹ। ਆਹ ਤਾਂ
ਅਸੀਂ ਤਾਂ ਥੋੜੇ ਦਿਨਾਂ ਵਿੱਚ ਹੀ ਉਹਨੂੰ ਜਾਣ ਗਏ ਆ ਕਿੱਦਾਂ ਦੀ ਤੇ ਕਿੱਦਾਂ ਦੀ ਨਹੀਂ ਉਹ।
ਆਹ ਤਾਂ ਉਹਨੇ ਤਾਂ ਆਪਣਾ ਬੰਦਾ ਵੀ ਮਗਰ ਲਾਇਆ ਸੀਗਾ।
ਆਹੋ, ਤੇ ਜਿੰਨੇ ਆਪਣਾ ਬੰਦਾ ਮਗਰ ਲਾ ਲਿਆ ਤੇ ਨੂੰਹ ਨੂੰ ਕਿੱਥੇ ਪੱਲੇ ਬੰਨਣਾ ਉਹਨੇ।
ਹਾਂ ਹਾਂ। ਨਹੀਂ।
ਆਹੋ, ਤੁਹਾਨੂੰ Manpreet ਹੀ ਸਾਰਾ ਕੁਝ ਕਰਦਾ ਨਾ ਕਿ ਸਾਹਿਬ ਨੂੰ ਨਾ ਹੀ ਕੋਈ ਗੱਲ ਦੱਸੀ।
ਆਹ ਤਾਂ ਅੱਗੇ ਗੁੱਸੇ ਖੋਰਾ ਹੈਗਾ ਵਾ।
ਆਹੋ, ਅੱਗੇ ਉਹ ਉਦਾਂ ਦਾ ਹੈਗਾ, ਉਹਨੇ ਆਣ ਕੇ ਡੈਡੀ ਨੂੰ ਦੱਸਣਾ ਸਾਰਾ ਕੁਝ, ਤਾਂ ਆਪੇ ਡੈਡੀ ਨੇ ਫਿਰ ਚੱਲ ਜਾਣਾ ਉੱਥੇ ਹੀ ਤੇ ਫੇਰ ਫਸਾਦ ਪੈਣਾ ਕਿ ਨਹੀਂ ਪੈਣਾ, ਫਿਰ ਜ਼ਿਆਦਾ ਗੱਲ ਵੱਧ ਜਾਣੀ ਆ।
ਆਹ। ਹੂੰ। ਹੂੰ। ਆਹੋ, ਵੱਧ ਜਾਣੀ ਆ ਕਿ।
ਇਸ ਤੋਂ ਬਿਹਤਰ ਕਿ ਸਾਹਿਬ ਚੰਗਾ ਹੋਵੇ ਨਾ, ਉਹ ਸੌਰੀ ਕਹਿਣਾ ਸੀ Manpreet ਚੰਗੀ ਹੋਵੇ ਤੇ ਨਾ ਹੀ ਗੱਲ ਕਰੇ ਕੋਈ ਵੀ।
ਹੂੰ। ਉਹ ਤੇ Manpreet ਸਿਆਣੀ, ਉਹਨੇ ਗੱਲ ਨਹੀਂ ਕਰਨੀ ਹੈਗੀ, ਉਹ ਸਿਆਣੀ ਆ।
ਹੈ ਤੇ ਤੁਹਾਨੂੰ ਪਤਾ ਸਿਆਣੀ ਹੈ, ਇੰਨੇ ਦਿਨ ਹੋ ਗਏ ਨੇ ਫੋਨ ਫਾਨ ਕਰਦੀ ਹੈ ਵੇਲਾ, ਕੋਈ ਇਦਾਂ ਦੀ ਗੱਲ ਨਹੀਂ ਉਹਨੇ ਕੀਤੀ।
ਹਾਂ। ਹਾਂ।
ਅਜੇ ਮੈਨੂੰ ਕੱਲ ਫੋਨ ਕਰਨ ਡਈ ਸੀ ਤੇ ਕੋਈ ਉਹਨੇ ਰਾਜੀ ਬਾਜੀ ਪੁੱਛਿਆ ਵਾ, ਆਪਣਾ ਵੀ ਰਾਜੀ ਬਾਜੀ ਦੱਸਿਆ ਵਾ, ਕੋਈ ਉਹਨੇ ਮਾਸੀ ਬਾਰੇ ਗੱਲ ਨਹੀਂ ਕੀਤੀ, ਕੋਈ ਮਾਸੜ ਬਾਰੇ ਗੱਲ ਨਹੀਂ ਕੀਤੀ।
ਨਹੀਂ ਨਹੀਂ। ਅੱਛਾ। ਹਾਂ। ਹੂੰ। ਹੂੰ।
ਇਹੋ ਕਹਿੰਦੀ ਹੈ ਭਾਬੀ ਸਾਰੇ ਬੜੇ ਖੁਸ਼ ਆ।
ਹੂੰ।
ਹਾਂ।
ਨਹੀਂ ਕੀਤੀ ਹੋਣੀ ਗੱਲ, ਗੱਲ ਕਰਦੀ ਤੇ ਉਹਨੂੰ ਦੱਸ ਦੇਣਾ ਸੀਗਾ।
ਚੱਲ ਕੋਈ ਨੀ, ਬਾਕੀ ਆ ਹੀ ਜਾਣਾ ਸਾਹਿਬ ਨੇ ਤੇ ਆਪੇ ਗੱਲ ਕਰ ਹੀ ਲਊਗਾ।
ਹਾਂ ਹੂੰ, ਚੱਲ ਚੱਲੀਏ, ਚੱਲ ਹੋ ਆਈਏ ਕੋਠੀ।
ਚਲ ਆ ਜਾਓ ਫਿਰ।
ਹਾਂ ਚੱਲ, ਫੇਰ ਮਾਰ ਆਈਏ।
ਕਿੱਦਾਂ ਸੱਸ ਤੇ ਨੀ ਤੰਗ ਤੁੰਗ ਕਰਦੀ?
ਨਹੀਂ ਨਹੀਂ।
ਕੋਈ ਗੱਲਬਾਤ ਨਹੀਂ ਕੀਤੀ ਇਹਨਾਂ?
ਨਹੀਂ, ਬਸ ਉਹੀ ਵਿਆਹ ਤੇ ਨਹੀਂ ਗਏ, ਬਾਅਦ ਚ ਤੇ ਚੰਗੇ ਭਲੇ ਇੱਥੇ। ਵੀ ਉੱਥੇ ਵੀ ਆ ਜਾਂਦੇ ਤੇ ਇੰਨਾ ਜਲੂਸ ਨਾ ਨਿਕਲਦਾ।
ਇਹਨਾਂ ਨੂੰ ਕੀ ਬਿਮਾਰੀ ਪੈ ਗਈ ਸੀ? ਐਵੇਂ ਲੋਕਾਂ ਕੋਲੋਂ ਗੱਲਾਂ ਕਰਵਾਈਆਂ ਇਹਨਾਂ ਦੇ। ਮੈਂ ਆਇਆ ਹੀ ਬਾਹਰ ਹੀ ਧੁੱਪੇ।
ਹੂੰ।
ਮੈਂ ਚੰਗਾ ਮਨੋਂ ਨੇ ਸੁੱਤੇ ਕੀਤਾ ਲੱਗਦਾ, ਧੁੱਪੇ ਬਿਠਾ ਲਈ ਆ।
ਹਾਂ, ਅੱਜ ਕੀਤਾ ਤੇ ਨਹੀਂ।
ਕੰਮ ਹੀ ਇਹਦੇ ਧੁੱਪ ਵਿੱਚ ਬਹਿਣ ਵਾਲੀ ਇਹਦੇ।
ਇਰਾਦਾ ਹੈਗਾ ਏਦਾਂ ਕਰਨ ਦਾ।
ਬਹੁਤ ਚਲਾਕ ਹੈ।
ਸਮੇਂ ਦੇ ਨਾਲ ਕੋਈ ਨਹੀਂ, ਸਾਰਾ ਕੁਝ ਸਹੀ ਹੋਊਗਾ।
ਹਾਂਜੀ, ਇਹ ਤੇ
ਪਰ ਇਹ ਆ ਵੀ ਕਈਆਂ ਦੀ ਕਿਸਮਤ ਸਭ ਚੰਗੀ ਹੁੰਦੀ ਆ ਨਾ, ਜਿਨ੍ਹਾਂ ਨੂੰ ਬੜਾ ਪਿਆਰ ਮਿਲਦਾ ਵਾ। ਹੁਣ ਅੱਗੇ ਵੇਖੋ ਤੇਰੀ ਘਰ ਦੀ ਕਿੱਦਾਂ ਦੀ ਆਉਂਦੀ ਆ, ਮੇਰੀ ਤੇ ਕਿਸਮਤ ਐਸੀ ਵੈਸੀ ਰਹੀ ਆ ਉੱਥੇ ਵੀ ਤੇ ਇੱਥੇ ਵੀ।
ਕੋਈ ਨਹੀਂ ਤੰਗ ਕਰਦੇ ਆ ਦੱਸ।
ਨਹੀਂ, ਅਜੇ ਨਹੀਂ ਉਹ ਅਜੇ ਕਾਹਦਾ ਤੰਗ ਕਰ ਲੈਣਾ ਇਹਨਾਂ ਨੇ।
ਹਾਂ, ਭਾਜੀ ਦਾ ਸੁਭਾਅ ਸਹੀ ਹੈ।
ਬਾਕੀ Manjodh ਬੜੇ ਸਪੋਰਟਿਵ, ਹਾਂ, ਭੂਆ ਜੀ ਵੀ ਬੜੇ ਵਧੀਆ ਵਾ।
ਇੰਨਾ ਵੀ ਹੋਇਆ ਨਾ ਸਹੀ। ਲੱਤ ਦਾ ਸੁਣਾ ਤੂੰ, ਲੱਤ ਕਿਵੇਂ?
ਹੂੰ। ਲੱਤ ਅੱਗੇ ਨਾਲੋਂ ਕਾਫੀ ਫਰਕ ਵਾ, ਬਸ ਮੇਰੇ ਹਿਸਾਬ ਨਾਲ ਥੋੜੇ ਦਿਨ ਹੀ ਆ। ਵਹਿਮ ਹੀ ਆ ਲੋਕਾਂ ਦਾ ਵੀ ਲੰਗੜੀ ਹੋ ਗਈ ਆ।
ਖੁਰਾਕ ਖਰੂਕ ਖਾ। ਨਹੀਂ ਨਹੀਂ, ਲੰਗਾ ਨਹੀਂ ਵੱਜਦਾ ਹੁੰਦਾ।
ਆਹੋ।
ਚਲੋ।
ਖੁਰਾਕ ਖਰੂਕ ਖਾ, ਫਿਰ ਠੁੱਡ ਮਾਰਨ ਜੋਗੀ ਹੋਇਆ ਨਾ ਸੱਸ ਨੂੰ।
ਆਹੋ, ਫੇਰ ਤੜਾਉਣੀ ਆ। ਤੂੰ ਕਿੱਥੇ ਠੁੱਡ ਮਾਰ ਲਿਆ ਵਾ?
ਮੈਨੂੰ ਵੀ ਤਾਂ ਝੇੜਾ ਹੀ ਲੱਗਾ, ਤੁਹਾਨੂੰ ਦੱਸਿਆ ਤੇ ਹੈ।
ਹਾਂ।
ਹਾਂ,
ਧਿਆਨ ਨਾਲ ਤੁਰਿਆ ਕਰਨਾ, ਕੰਮ ਵੀ ਬੜਾ ਪੈਣ ਲੱਗ ਗਿਆ ਨਾ ਹੁਣ ਤੈਨੂੰ।
ਕੰਮ ਤੇ ਆਈ ਕਰਦੇ।
ਆਹੋ, ਮੈਂ ਤਾਂ ਬਸ ਤੇਰੇ ਕੰਮ ਦੇ ਚੱਕਰ 'ਚ ਹੀ ਮਨਜੋਤ ਤੇ ਕਹਿਣ ਡਈ ਫਿਰ ਆਪਾਂ ਆਉਂਦੇ ਆ, ਤੇ ਮੈਂ ਕਿਹਾ ਐਵੇਂ ਨਵੇਂ ਸਮੇਂ ਆ ਗਏ ਆ, ਕੰਮ ਬੜਾ ਪੈਣਾ।
ਆ ਜਾਣਾ ਤੁਸੀਂ। ਭਾਬੀ ਹੁਣੀ ਸੋ ਯਾਦ ਕਰਨ ਡੇ ਵੀ ਮੈਨੂੰ ਆਈ ਨਹੀਂ ਆ।
ਹਾਂ। ਆਹੋ, ਕੋਈ ਨਹੀਂ, ਆਵਾਂਗੇ।
ਹੋਰ ਸੁਣਾ ਨਵੀਂ ਤਾਜੀ?
ਬਸ ਵਧੀਆ।
ਸਹੁਰੇ ਦਾ ਕੀਤਾ, ਉਹ ਵੀ ਬੋਲਦਾ ਤੇ ਨਹੀਂ ਨਾਲ?
ਠੀਕ ਹੀ ਆ ਵਿਵਹਾਰ ਇਹਨਾਂ ਦਾ, ਏਡਾ ਕੁਝ ਹੈ ਨਹੀਂ ਆ, ਰੁੱਖਾ ਰੁੱਖਾ ਜਿਹਾ ਹੀ ਆ।
ਕੋਈ ਨਹੀਂ, ਹੌਲੀ ਹੌਲੀ ਆਪੇ ਸਹੀ ਹੋ ਜਾਣਗੇ।
ਹਾਂ, ਵੇਖੋ ਅੱਗੇ ਅੱਗੇ ਕੀ ਬਣਦਾ।
ਸ਼ਗਨ ਸੁਗਨ ਕੀਤਾ ਤੇ ਨਹੀਂ ਆਏ ਦਾ ਘਰ ਦਾ ਤਾਂ ਕੋਈ ਵੀ ਤੇ ਨਹੀਂ?
ਨਹੀਂ, ਕੀਤੇ ਸੀ, ਉਹ ਤੇ ਕੀਤੇ ਸੀ।
ਕਿਹਨੇ ਕੀਤੇ, ਸੱਸ ਨੇ?
ਹਾਂ।
ਠੀਕ ਆ।